ਸਤਿ ਸ਼੍ਰੀ ਅਕਾਲ, ਤੁਸੀਂ P N C N ਦੇਖ ਰਹੇ ਹੋ। ਕੈਨੇਡਾ ਦੇ ਵਿੱਚੋਂ ਦੋ ਜੋੜੇ ਜੋ ਕਿ ਕੈਨੇਡਾ ਦੇ ਵਿੱਚ ਸਿਟੀਜ਼ਨ ਨੇ, ਇੱਕ ਤਾਂ ਮਨਪ੍ਰੀਤ ਤੇ ਗੁਰਜੀਤ ਤੇ ਦੂਜਾ ਜੋੜਾ ਹੈ ਅਮਨ ਤੇ ਅਰਸ਼। ਇਹ ਦੋਵੇਂ ਜੋੜੇ ਜੋ ਇੰਡੀਆ ਘੁੰਮਣ ਜਾਂਦੇ ਨੇ ਤੇ ਇਹ ਲੰਮਾ ਸਮਾਂ ਇੰਡੀਆ ਦੇ ਵਿੱਚ ਹੀ ਰਹਿ ਜਾਂਦੇ ਨੇ। ਇੰਡੀਆ ਵਿੱਚ ਜਾ ਕੇ ਇਹਨਾਂ ਦੋਨਾਂ ਦੇ ਅੱਗੇ ਬੱਚੇ ਹੁੰਦੇ ਨੇ। ਹੁਣ ਮਨਪ੍ਰੀਤ ਤੇ ਗੁਰਜੀਤ ਨੇ ਜੋ, ਉਹ ਵੀ ਕੈਨੇਡੀਅਨ ਸਿਟੀਜ਼ਨ ਨੇ, ਉਹ ਤਾਂ ਜੋ ਉਹਨਾਂ ਦੇ ਬੱਚਾ ਹੁੰਦਾ ਜਸ, ਉਸ ਨੂੰ ਅੱਗੇ ਸਿਟੀਜ਼ਨਸ਼ਿੱਪ ਦੇ ਪਾ ਰਹੇ ਨੇ, ਜਸ ਸਿਟੀਜ਼ਨ ਕੈਨੇਡਾ ਦਾ ਬਣ ਸਕਦਾ ਹੈ। ਪਰ ਜੋ ਅਮਨ ਤੇ ਅਰਸ਼ ਨੇ, ਉਹ ਵੀ ਕੈਨੇਡੀਅਨ ਸਿਟੀਜ਼ਨ ਨੇ ਤੇ ਉਹਨਾਂ ਦੇ ਅੱਗੇ ਜੋ ਬੱਚਾ ਹੋਇਆ ਰਮਨ, ਉਸ ਨੂੰ ਉਹ ਸਿਟੀਜ਼ਨਸ਼ਿੱਪ ਨਹੀਂ ਟਰਾਂਸਫਰ ਕਰ ਪਾ ਰਹੇ ਕਿ ਅੱਗੇ ਰਮਨ ਨੂੰ ਵੀ ਉਹ ਕੈਨੇਡਾ ਦਾ ਸਿਟੀਜ਼ਨ ਬਣਾ ਦੇਣ, ਅਜਿਹਾ ਨਹੀਂ ਹੋ ਰਿਹਾ। ਹੁਣ ਜਦੋਂ ਦੋਵੇਂ ਇਹ ਸਿਟੀਜ਼ਨ ਨੇ ਕੈਨੇਡਾ ਦੇ, ਤਾਂ ਦੋਵਾਂ ਦੇ ਵਾਸਤੇ ਵੱਖੋ ਵੱਖਰੇ ਕਾਨੂੰਨ ਕਿਉਂ? ਇਹੋ ਸਵਾਲ ਓਨਟਾਰੀਓ ਦੇ ਵਿੱਚ ਇੱਕ ਜੱਜ ਵੱਲੋਂ ਲਿਬਰਲ ਸਰਕਾਰ ਨੂੰ ਕੀਤਾ ਗਿਆ ਕਿ ਜੋ ਕੈਨੇਡੀਅਨ ਸਿਟੀਜ਼ਨ ਨੇ ਉਹਨਾਂ ਦੇ ਵਿੱਚ ਵੱਖੋ ਵੱਖਰੇ ਇਹ ਵਤੀਰੇ ਕਿਉਂ? ਦਰਅਸਲ ਜੋ ਮਨਪ੍ਰੀਤ ਤੇ ਗੁਰਜੀਤ ਨੇ, ਉਹ ਅੱਗੇ ਜਸ ਨੂੰ ਸਿਟੀਜ਼ਨ ਤਾਂ ਕਰਵਾ ਪਾਏ ਕਿਉਂਕਿ ਮਨਪ੍ਰੀਤ ਤੇ ਗੁਰਜੀਤ ਨੂੰ ਜਦੋਂ ਸਿਟੀਜ਼ਨਸ਼ਿੱਪ ਉਹਨਾਂ ਦੇ ਮਾਪਿਆਂ ਤੋਂ ਮਿਲੀ ਸੀ ਤਾਂ ਉਹ ਕੈਨੇਡਾ ਦੇ ਵਿੱਚ ਹੀ ਸਨ, ਜਾਂ ਫਿਰ ਉਹਨਾਂ ਨੇ ਆਪ ਜੋ ਸਿਟੀਜ਼ਨਸ਼ਿੱਪ ਲਈ ਹੈ ਕੈਨੇਡਾ ਦੇ ਵਿੱਚ। ਪਰ ਜੋ ਅਮਨ ਤੇ ਅਰਸ਼ ਨੇ, ਉਹ ਆਪਣੇ ਬੱਚੇ ਨੂੰ ਰਮਨ ਨੂੰ ਅੱਗੇ ਸਿਟੀਜ਼ਨਸ਼ਿੱਪ ਤਾਂ ਨਹੀਂ ਦੇ ਪਾਏ ਕਿਉਂਕਿ ਅਮਨ ਤੇ ਅਰਸ਼ ਖੁਦ ਵੀ ਕੈਨੇਡਾ ਤੋਂ ਬਾਹਰਲੇ ਮੁਲਕ ਦੇ ਵਿੱਚ ਉਹਨਾਂ ਨੇ ਜਨਮ ਲਿਆ ਸੀ ਤੇ ਉਹਨਾਂ ਨੇ ਵੀ ਆਪਣੇ ਮਾਪਿਆਂ ਤੋਂ ਸਿਟੀਜ਼ਨਸ਼ਿੱਪ ਲਈ ਸੀ, ਜਿਸ ਕਰਕੇ ਅਗਲੀ ਪੀੜ੍ਹੀ ਨੂੰ ਉਹ ਸਿਟੀਜ਼ਨਸ਼ਿੱਪ ਨਹੀਂ ਦੇ ਸਕਦੇ। ਤੇ ਜੋ ਹੁਣ ਅਦਾਲਤ ਨੇ ਇਹ ਸਵਾਲ ਪਾਉਂਦੇ ਹੋਏ ਹੁਕਮ ਦਿੱਤੇ ਹੋਏ ਨੇ ਲਿਬਰਲ ਸਰਕਾਰ ਨੂੰ ਕਿ ਇਸ ਕਾਨੂੰਨ ਦੇ ਵਿੱਚ ਸੋਧ ਕੀਤੀ ਜਾਵੇ ਤਾਂ ਕਿ ਅਗਲੀ ਪੀੜ੍ਹੀ ਨੂੰ ਵੀ ਸਿਟੀਜ਼ਨਸ਼ਿੱਪ ਦਿੱਤੀ ਜਾ ਸਕੇ, ਕਿ ਬੇਸ਼ੱਕ ਅਗਲੀ ਪੀੜ੍ਹੀ ਜੋ ਦੂਜੀ ਪੀੜ੍ਹੀ ਹੈ ਉਸ ਦੇ ਵਿੱਚੋਂ ਵੀ ਕੋਈ ਬਾਹਰਲੇ ਮੁਲਕ ਦੇ ਵਿੱਚ ਜਨਮ ਲੈਂਦਾ ਹੈ, ਪਰ ਜੇਕਰ ਉਸ ਦੇ ਮਾਪੇ ਸਿਟੀਜ਼ਨ ਨੇ ਕੈਨੇਡਾ ਦੇ ਤਾਂ ਉਹ ਅੱਗੇ ਸਿਟੀਜ਼ਨਸ਼ਿੱਪ ਆਪਣੇ ਬੱਚੇ ਨੂੰ ਦੇ ਸਕਣ, ਫਿਰ ਬੇਸ਼ੱਕ ਉਹ ਕੈਨੇਡਾ ਤੋਂ ਬਾਹਰਲੇ ਮੁਲਕ ਵਿੱਚ ਜਨਮ ਕਿਉਂ ਨਾ ਲੈ ਰਿਹਾ ਹੋਵੇ ਜਾਂ ਉਸਨੇ ਕਿਉਂ ਨਾ ਲਿਆ ਹੋਵੇ। ਤਾਂ ਅਜਿਹੇ ਵਿੱਚ ਹੁਣ ਕਈ ਸ਼ਰਤਾਂ ਵੀ ਹੋਣਗੀਆਂ ਤੇ ਇਸੇ ਦੇ ਨਾਲ ਕਿ ਜੋ ਲਿਬਰਲ ਸਰਕਾਰ ਦੇ ਵੱਲੋਂ ਇਹ ਸੋਧ ਕੀਤੀ ਜਾ ਰਹੀ ਹੈ ਉਸ ਉੱਤੇ ਲਗਾਤਾਰ ਹੁਣ ਬਹਿਸ ਚੱਲ ਰਹੀ ਹੈ, ਕਿਉਂਕਿ ਇਸ ਸਮੇਂ ਕਾਫੀ ਖਾਸ ਬਿੱਲ ਨੇ ਜੋ ਲਗਾਤਾਰ ਜਿਨ੍ਹਾਂ ਉੱਤੇ ਬਹਿਸ ਵੀ ਚੱਲ ਰਹੀ ਹੈ ਤੇ ਲਗਾਤਾਰ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਉੱਤੇ ਗੱਲਬਾਤ ਚੱਲ ਰਹੀ ਹੈ ਤੇ ਕਮੇਟੀ ਦੀਆਂ ਵੱਖਰੀਆਂ ਬੈਠਕਾਂ ਵੀ ਬੈਠ ਰਹੀਆਂ ਨੇ, ਕਿਉਂਕਿ ਲਿਬਰਲਸ ਦੇ ਕੋਲ ਬਹੁਮਤ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਸਹਿਯੋਗ ਦੀ ਲੋੜ ਹੈ ਕਿਸੇ ਨਾ ਕਿਸੇ ਪਾਰਟੀ ਦੀ ਕਿਸੇ ਵੀ ਬਿੱਲ ਨੂੰ ਪਾਸ ਕਰਨ ਦੇ ਵਾਸਤੇ, ਜਿਸ ਕਰਕੇ ਹਰ ਬਿੱਲ ਨੂੰ ਪਾਸ ਹੋਣ ਦੇ ਵਿੱਚ ਸਮਾਂ ਬਹੁਤ ਲੱਗ ਰਿਹਾ ਹੈ। ਤੇ ਇਸੇ ਨੂੰ ਲੈ ਕੇ ਜੋ ਹੁਣ ਅਦਾਲਤ ਨੇ ਪਹਿਲਾਂ ਤਾਂ ਅਲਟੀਮੇਟਮ ਦਿੱਤਾ ਹੋਇਆ ਸੀ ਸਾਲ ਦੋ ਹਜ਼ਾਰ ਚੌਵੀ ਦਾ ਹੀ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਉੱਨੀ ਜੂਨ ਤੱਕ ਇਹ ਸੋਧ ਹੋ ਜਾਣੀ ਚਾਹੀਦੀ ਹੈ, ਇਹ ਬਿੱਲ ਪਾਸ ਹੋ ਜਾਣਾ ਚਾਹੀਦਾ ਹੈ, ਪਰ ਅਜਿਹਾ ਨਹੀਂ ਹੋ ਸਕਿਆ ਤੇ ਐਕਸਟੈਂਸ਼ਨ ਸਰਕਾਰ ਦੇ ਵੱਲੋਂ ਮੰਗੀ ਗਈ ਕਿਉਂਕਿ ਜੋ ਵੋਟਾਂ ਵੀ ਆ ਗਈਆਂ ਸਨ, ਸਰਕਾਰ ਟੁੱਟ ਗਈ ਸੀ ਤੇ ਉਸ ਤੋਂ ਬਾਅਦ ਜੋ ਉਸ ਤੋਂ ਪਹਿਲਾਂ ਪਾਰਲੀਮੈਂਟ ਨੂੰ ਵੀ ਕੁਝ ਸਮੇਂ ਵਾਸਤੇ ਜੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰੋਕਣ ਦਾ ਐਲਾਨ ਕਰ ਦਿੱਤਾ ਸੀ ਤੇ ਇਹ ਸਾਰੀ ਪ੍ਰਕਿਰਿਆ ਚੱਲੀ ਤੇ ਜਿਸ ਤੋਂ ਬਾਅਦ ਅਦਾਲਤ ਨੇ ਹੁਣ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਦਾ ਆਖਰੀ ਸਮਾਂ ਦਿੱਤਾ ਹੋਇਆ ਹੈ। ਉਦੋਂ ਤੱਕ ਜੇਕਰ ਇਹ ਬਿੱਲ ਪਾਸ ਨਹੀਂ ਹੁੰਦਾ ਤਾਂ ਸਾਰੇ ਹੀ ਲੋਸਟ ਕੈਨੇਡੀਅਨਸ ਨੂੰ ਕੈਨੇਡੀਅਨ ਸਿਟੀਜ਼ਨਸ਼ਿੱਪ ਮਿਲ ਜਾਵੇਗੀ ਬਿਨਾਂ ਸ਼ਰਤਾਂ ਤੋਂ।
ਲੋਸਟ ਕੈਨੇਡੀਅਨ ਉਹ ਨੇ ਜਿਹੜੇ ਕਿ ਸਿਟੀਜ਼ਨਸ਼ਿਪ ਦੀ ਯੋਗਤਾ ਰੱਖਦੇ ਨੇ, ਪਰ ਉਹਨਾਂ ਨੇ ਕਦੇ ਸਿਟੀਜ਼ਨਸ਼ਿੱਪ ਕਲੇਮ ਨਹੀਂ ਕੀਤੀ। ਹੁਣ ਦੋ ਹਜ਼ਾਰ ਨੌਂ ਦੇ ਵਿੱਚ ਇਹ ਸੋਧ ਹੋਈ ਸੀ, ਜੋ ਕਿ ਸਟੀਫਨ ਹਾਰਪਰ, ਜੋ ਸਾਬਕਾ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ, ਉਹਨਾਂ ਦੇ ਸਮੇਂ ਇਹ ਸੋਧ ਕੀਤੀ ਗਈ ਸੀ, ਜਦੋਂ ਅਗਲੀ ਵੀ ਪੀੜ੍ਹੀ ਜਿਹੜੀ ਬਾਹਰਲੇ ਮੁਲਕ ਵਿੱਚ ਜਨਮ ਲੈਂਦੀ ਹੈ, ਸਿਟੀਜ਼ਨਸ਼ਿੱਪ ਉਹ ਨਹੀਂ ਲੈ ਸਕਦੇ, ਇਸ ਸੰਬੰਧੀ ਇਹ ਸੋਧ ਕਰ ਦਿੱਤੀ ਗਈ ਸੀ। ਜਿਸ ਕਰਕੇ ਜੋ ਹੁਣ ਲਗਾਤਾਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ, ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਕੈਨੇਡਾ ਦੇ ਵਿੱਚ ਸਿਟੀਜ਼ਨਸ਼ਿੱਪ ਟੈਸਟ ਨੂੰ ਹੀ ਖਤਮ ਕਰ ਦਿੱਤਾ ਜਾਵੇਗਾ ਕਿ ਜਦੋਂ ਸਿਟੀਜ਼ਨਸ਼ਿੱਪ ਦੇਣੀ ਹੈ। ਅਜਿਹਾ ਨਹੀਂ ਹੈ। ਦਰਅਸਲ ਇਸ ਸਮੇਂ ਸਵਾਲ ਇਹ ਚੁੱਕੇ ਜਾ ਰਹੇ ਨੇ ਕਿ ਹੁਣ ਜਿਹੜੇ ਇਹ ਸਿਟੀਜ਼ਨਸ਼ਿੱਪ ਦਾ ਦਾਅਵਾ ਪੇਸ਼ ਕਰਨਗੇ, ਜੋ ਸਾਲ ਦੋ ਹਜ਼ਾਰ ਨੌਂ ਤੋਂ ਬਾਅਦ ਹੁਣ ਤੱਕ ਬੱਚੇ ਹੋਏ ਨੇ ਤੇ ਬਾਹਰਲੇ ਮੁਲਕਾਂ ਵਿੱਚ ਮੌਜੂਦ ਨੇ, ਤਾਂ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਿਟੀਜ਼ਨਸ਼ਿੱਪ ਟੈਸਟ ਦੇਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹ ਬੱਚੇ ਨੇ ਜੋ ਉਹ ਨਾਬਾਲਗ ਨੇ, ਜਿਨ੍ਹਾਂ ਦਾ ਜਨਮ ਦੋ ਹਜ਼ਾਰ ਨੌਂ ਤੋਂ ਬਾਅਦ ਹੋਇਆ, ਉਹ ਵੱਧ ਤੋਂ ਵੱਧ ਸੋਲਾਂ ਸਾਲ ਦਾ ਹੋ ਗਿਆ ਹੋਵੇਗਾ ਬੱਚਾ, ਤੇ ਨਾਬਾਲਗ ਬੱਚੇ ਨੂੰ ਸਿਟੀਜ਼ਨਸ਼ਿੱਪ ਲੈਣ ਵਾਸਤੇ ਸਿਟੀਜ਼ਨਸ਼ਿੱਪ ਟੈਸਟ ਪਾਸ ਕਰਨ ਦੀ ਲੋੜ ਨਹੀਂ ਪੈਂਦੀ। ਪਰ ਇਸ ਵਿੱਚ ਹੁਣ ਇਹ ਸ਼ਰਤ ਜ਼ਰੂਰ ਹੈ ਕਿ ਉਸ ਬੱਚੇ ਦੇ ਮਾਪਿਆਂ ਨੂੰ ਸਬੂਤ ਦੇਣਾ ਪਵੇਗਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਤਿੰਨ ਸਾਲ ਦੇ ਸਮੇਂ ਲਈ ਉਹ ਕੈਨੇਡਾ ਦੇ ਵਿੱਚ ਜ਼ਰੂਰ ਰਹੇ ਨੇ, ਇੱਕ ਹਜ਼ਾਰ ਪਚਾਨਵੇਂ ਦਿਨ, ਤੇ ਹੋਰ ਵੀ ਕੁਝ ਸ਼ਰਤਾਂ ਨੇ। ਜੇਕਰ ਉਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਨੇ ਉਹ, ਤਾਂ ਆਪਣੇ ਬੱਚੇ ਨੂੰ ਅੱਗੇ ਸਿਟੀਜ਼ਨਸ਼ਿੱਪ ਦੇ ਸਕਦੇ ਨੇ। ਹੁਣ ਇਸੇ ਦੇ ਉੱਤੇ ਵੱਖੋ-ਵੱਖ ਬਹਿਸ ਵੀ ਚੱਲ ਰਹੀ ਹੈ। ਕੰਜ਼ਰਵੇਟਿਵਸ ਦੇ ਵੱਲੋਂ ਇਸ ਸਮੇਂ ਮੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਦੇ ਵੱਲੋਂ ਕੁਝ ਪੇਸ਼ਕਸ਼ ਕੀਤੀ ਗਈ ਹੈ ਕਿ ਇਸ ਸੋਧ ਦੇ ਵਿੱਚ ਇਹ ਚੀਜ਼ਾਂ ਵੀ ਜੋੜੀਆਂ ਜਾਣ, ਜਿਸ ਉੱਤੇ ਲਗਾਤਾਰ ਗੱਲਬਾਤ ਚੱਲ ਰਹੀ ਹੈ ਤੇ ਪਾਰਲੀਮੈਂਟ ਵਿੱਚ ਕੱਲ੍ਹ ਵੀ ਇਸ ਮੁੱਦੇ ਤੇ ਬਹਿਸ ਹੋਈ ਹੈ, ਕਿਉਂਕਿ ਹੁਣ ਦੋ ਹਜ਼ਾਰ ਨੌਂ ਤੋਂ ਬਾਅਦ ਨੇ ਜੋ ਤਾਂ ਬੱਚੇ ਨੇ ਕੈਨੇਡੀਅਨ ਸਿਟੀਜ਼ਨਸ਼ਿੱਪ ਟੈਸਟ ਦੇਣ ਦੀ ਉਹਨਾਂ ਨੂੰ ਲੋੜ ਨਹੀਂ ਹੋਵੇਗੀ। ਪਰ ਜਿਵੇਂ ਕਿ ਹੁਣ ਕਈ ਲੋਸਟ ਕੈਨੇਡੀਅਨ ਨੇ, ਯਾਨੀ ਕਿ ਜਿਨ੍ਹਾਂ ਨੇ ਦੋ ਹਜ਼ਾਰ ਨੌਂ ਤੋਂ ਪਹਿਲਾਂ ਵੀ ਕਦੀ ਅਪਲਾਈ ਨਹੀਂ ਸੀ ਕੀਤਾ, ਪਰ ਉਹ ਯੋਗਤਾ ਜ਼ਰੂਰ ਰੱਖਦੇ ਨੇ ਕੈਨੇਡੀਅਨ ਸਿਟੀਜ਼ਨਸ਼ਿੱਪ ਦੇ ਵਾਸਤੇ, ਤੇ ਇਸ ਸਮੇਂ ਮੰਗ ਇਹ ਕੀਤੀ ਜਾ ਰਹੀ ਹੈ, ਜੋ ਕੰਜ਼ਰਵੇਟਿਵਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਚੰਗੀ ਤਰ੍ਹਾਂ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਦੇਖਿਆ ਜਾਵੇ, ਤੇ ਇਸ ਦੇ ਨਾਲ ਹੀ ਮੰਗ ਇਹ ਵੀ ਕੀਤੀ ਜਾ ਰਹੀ ਹੈ ਕਿ ਇਸ ਵਿੱਚ ਇਹ ਜੋੜਿਆ ਜਾਵੇ ਕਿ ਪੂਰੀ ਜ਼ਿੰਦਗੀ ਦਾ ਤਿੰਨ ਸਾਲ ਦਾ ਸਮਾਂ ਨਾ ਗਿਣਿਆ ਜਾਵੇ, ਕਿ ਬੇਸ਼ੱਕ ਉਹ ਬਚਪਨ ਦੇ ਵਿੱਚ ਤਿੰਨ ਸਾਲ ਦੇ ਲਈ ਕੈਨੇਡਾ ਵਿੱਚ ਰਿਹਾ ਹੋਵੇ ਤਾਂ ਜੋ ਸਿਟੀਜ਼ਨਸ਼ਿੱਪ ਮਿਲ ਜਾਵੇਗੀ ਜੇਕਰ ਉਸਦੇ ਮਾਪੇ ਰਹੇ ਹੋਣ, ਸਗੋਂ ਪਿਛਲੇ ਪੰਜ ਸਾਲ ਦੇ ਸਮੇਂ ਵਿੱਚ ਤਿੰਨ ਸਾਲ ਦੇ ਲਈ ਜ਼ਰੂਰ ਰਿਹਾ ਹੋਵੇ ਕੈਨੇਡਾ ਦੇ ਵਿੱਚ, ਤਾਂ ਅੱਗੇ ਆਪਣੇ ਬੱਚੇ ਨੂੰ ਸਿਟੀਜ਼ਨਸ਼ਿੱਪ ਦੇ ਸਕੇ, ਕਿਉਂਕਿ ਫਿਰ ਉਹ ਕੈਨੇਡਾ ਦੇ ਬਾਰੇ ਜ਼ਿਆਦਾ ਜਾਣਦਾ ਹੋਵੇਗਾ ਤੇ ਕੈਨੇਡਾ ਦੇ ਮੌਜੂਦਾ ਸੱਭਿਆਚਾਰ ਤੇ ਹਾਲਾਤ ਦੇ ਬਾਰੇ ਉਸਨੂੰ ਜ਼ਿਆਦਾ ਪਤਾ ਹੋਵੇਗਾ ਅੱਗੇ ਜਦੋਂ ਉਹ ਆਪਣੇ ਬੱਚੇ ਨੂੰ ਸਿਟੀਜ਼ਨ ਕਰਵਾਉਂਦਾ ਹੈ ਕੋਈ ਵੀ ਵਿਅਕਤੀ ਹੈ। ਤੇ ਕੁਝ ਅਜਿਹੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ, ਜਿਸ ਕਰਕੇ ਇਸ ਬਿੱਲ ਦੇ ਉੱਤੇ ਇਸ ਸਮੇਂ ਕਾਫੀ ਬਹਿਸ ਵੀ ਚੱਲ ਰਹੀ ਹੈ। ਪਰ ਜਿਵੇਂ ਕਿ ਵੀਹ ਨਵੰਬਰ ਤੋਂ ਪਹਿਲਾਂ ਇਸ ਨੂੰ ਪਾਸ ਕਰਨਾ ਜ਼ਰੂਰੀ ਹੈ, ਜੇਕਰ ਅਜਿਹਾ ਨਹੀਂ ਹੁੰਦਾ ਤਾਂ ਬਿਨਾਂ ਕਿਸੇ ਸ਼ਰਤ ਤੋਂ ਜਿੰਨੇ ਵੀ ਲੋਸਟ ਕੈਨੇਡੀਅਨ ਨੇ ਉਹਨਾਂ ਸਾਰਿਆਂ ਨੂੰ ਕੈਨੇਡੀਅਨ ਸਿਟੀਜ਼ਨਸ਼ਿੱਪ ਮਿਲ ਜਾਵੇਗੀ, ਜੋ ਕਿ ਮੁਸ਼ਕਲ ਵੀ ਹੋ ਸਕਦਾ ਹੈ, ਕਿਉਂਕਿ ਜੇਕਰ ਅਜਿਹੇ ਵਿੱਚ ਸਾਰਿਆਂ ਨੂੰ ਸਿਟੀਜ਼ਨਸ਼ਿੱਪ ਮਿਲ ਜਾਂਦੀ ਹੈ, ਫਿਰ ਜਿਨ੍ਹਾਂ ਨੂੰ ਸਿਟੀਜ਼ਨਸ਼ਿੱਪ ਕੈਨੇਡਾ ਨੇ ਨਹੀਂ ਵੀ ਦੇਣੀ, ਕਿਉਂਕਿ ਕਈ ਕਈ ਸਾਲ ਤੋਂ ਜੋ ਕਿਤੇ ਬਾਹਰਲੇ ਮੁਲਕ ਦੇ ਵਿੱਚ ਰਹਿ ਰਹੇ ਹੋਣ, ਕਿਸੇ ਦਾ ਕੋਈ ਕ੍ਰਿਮੀਨਲ ਰੈਕੋਰਡ ਹੋਵੇ, ਕੋਈ ਅਪਰਾਧੀ ਬਣ ਗਿਆ ਹੋਵੇ, ਤਾਂ ਅਜਿਹੇ ਵਿੱਚ ਉਹ ਵੀ ਜੇਕਰ ਕੈਨੇਡੀਅਨ ਸਿਟੀਜ਼ਨਸ਼ਿੱਪ ਲੈ ਲੈਂਦਾ ਹੈ ਤਾਂ ਕੈਨੇਡੀਅਨ ਸਿਟੀਜ਼ਨ ਹੋਣ ਦਾ ਹੱਕ ਉਸ ਨੂੰ ਮਿਲ ਜਾਂਦਾ ਹੈ ਤਾਂ ਉਹ ਖਤਰਨਾਕ ਹੋ ਸਕਦਾ ਹੈ। ਇਸੇ ਕਰਕੇ ਲਗਾਤਾਰ ਜੋ ਲਿਬਰਲ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਛੇਤੀ ਨਾਲ ਇਹ ਬਿੱਲ ਪਾਸ ਹੋ ਜਾਵੇ, ਜੋ ਅਦਾਲਤ ਨੇ ਸਮਾਂ ਦਿੱਤਾ ਹੋਇਆ ਉਸ ਤੋਂ ਪਹਿਲਾਂ।